ਹਾਂਜੀ, ਸਾਰਿਆਂ ਦਾ ਸਵਾਗਤ ਹੈ ਆਪਣੇ YouTube channel Maan Sahib dairy farm ਤੇ। ਅੱਜ ਆਪਾਂ ਤੁਹਾਨੂੰ ਇੱਕ ਜਾਣਕਾਰੀ ਦੇਣ ਜਾ ਰਹੇ ਹਾਂ। ਆਪਣੇ ਰਾਮਪੁਰਾ ਫੂਲ ਦੇ ਵਿਚਕਾਰ ਰੋਡ ਤੇ ਯੂਨੀਵਰਸਿਟੀ ਖੁੱਲ ਗਈ ਹੈਗੀ, ਅੰਗਦ ਦੇਵ ਯੂਨੀਵਰਸਿਟੀ, ਗੁਰੂ ਅੰਗਦ ਦੇਵ ਯੂਨੀਵਰਸਿਟੀ ਨਵੀਂ ਬਣੀ ਆ ਪਸ਼ੂਆਂ ਦੀ ਵੈਟਰਨਰੀ ਕਾਲਜ। ਤੇ ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਉੱਥੇ ਹਰ ਤਰ੍ਹਾਂ ਦਾ ਇਲਾਜ ਹੁੰਦਾ ਗਾ, ਸਰਜਰੀ ਵੀ ਕੀਤੀ ਜਾਂਦੀ ਹੈਗੀ, ਪਸ਼ੂਆਂ ਦੀ ਹਰ ਬਿਮਾਰੀ ਦਾ ਇਲਾਜ ਹੈ ਤੇ ਹਰ ਤਰ੍ਹਾਂ ਦੇ ਡਾਕਟਰ ਹੈਗੇ। ਤੇ ਨੇੜੇ ਤੇੜੇ ਦੇ ਜਿੰਨਾ ਵੀ ਵੀਰਾਂ ਭਰਾਵਾਂ ਨੂੰ ਨਹੀਂ ਪਤਾ, ਤੇ ਉਹਨਾਂ ਵਾਸਤੇ ਇਹ ਜਾਣਕਾਰੀ ਵੀ ਉੱਥੇ ਲੈ ਕੇ ਪਸ਼ੂ ਪਹੁੰਚ ਜਿਆ ਕਰੋ ਤਾਂ ਕਿ ਤੁਹਾਡੇ ਪਸ਼ੂਆਂ ਦਾ ਕੋਈ ਨੁਕਸਾਨ ਨਾ ਹੋਵੇ। ਜਿਹੜੇ ਵੀਰਾਂ ਨੂੰ ਲੁਧਿਆਣੇ ਜਾਣ ਦੀ ਖੇਚਲ ਕਰਨੀ ਪੈਂਦੀ ਸੀ, ਉਹ ਲੁਧਿਆਣੇ ਵਾਲੀ ਯੂਨੀਵਰਸਿਟੀ ਹੀ ਇਹ ਇੱਥੇ ਬਣ ਗਈ ਆਪਣੇ ਰਾਮਪੁਰਾ ਫੂਲ ਰੋਡ ਤੇ। ਜਦੋਂ ਆਪਾਂ ਰਾਮਪੁਰੇ ਤੋਂ ਫੂਲ ਨੂੰ ਜਾਂਦੇ ਹਾਂ, ਕਿਲੋਮੀਟਰ ਤੇ ਦੂਰ ਆ ਬਸ ਰਾਮਪੁਰੇ ਤੋਂ ਫੂਲ ਨੂੰ ਜਾਂਦੇ ਹਾਂ, ਵਿਚਕਾਰ ਜਿਹੇ ਆ ਜਾਂਦੀ ਆ ਵੈਟਰਨਰੀ ਯੂਨੀਵਰਸਿਟੀ, ਗੁਰੂ ਅੰਗਦ ਦੇਵ ਯੂਨੀਵਰਸਿਟੀ ਆ, ਰੋਡ ਦੇ ਉੱਪਰ ਹੀ ਆ ਜੀ। ਤੇ ਕਿਸੇ ਵੀ ਪਸ਼ੂ ਦਾ ਇਲਾਜ ਕਰਾਉਣਾ ਗਾ, ਇੱਥੇ ਪਹੁੰਚਿਆ ਕਰੋ। ਇਹ ਯੂਨੀਵਰਸਿਟੀ 'ਚ ਪਸ਼ੂਆਂ, ਗਾਵਾਂ, ਮੱਝਾਂ, ਜਿਵੇਂ ਕੁੱਤਿਆਂ ਦਾ ਇਲਾਜ ਵੀ ਕੀਤਾ ਜਾਂਦਾ ਗਾ। ਕਿਸੇ ਦੇ ਕੋਈ ਕੁੱਤੇ ਬਿਮਾਰ ਆ ਗਏ, ਕੁੱਤਿਆਂ ਦੇ ਵੀ ਡਾਕਟਰ ਆ ਗਏ, ਕੁੱਤਿਆਂ ਦੇ ਇਲਾਜ ਕੀਤੇ ਜਾਂਦੇ ਆ। ਬਾਕੀ ਸਿਰੇ ਤੁਹਾਨੂੰ ਇੱਕ ਜਾਣਕਾਰੀ ਹੋਰ ਦਿੰਦੇ ਆ ਵੀ ਕਿਸੇ ਦੇ ਬੱਚਿਆਂ ਨੇ ਪੜ੍ਹਾਈ ਕਰਨੀ ਆ, ਸਟੂਡੈਂਟ ਵਾਸਤੇ ਵੀ ਉੱਥੇ ਵੈਟਰਨਰੀ ਕਾਲਜ ਹੈਗਾ, ਉਹਦੇ ਵਾਸਤੇ ਪੜ੍ਹਾਈ ਵੀ ਕਰਾਈ ਜਾਂਦੀ ਹੈ। ਡਾਕਟਰੀ ਉਹ ਹੁੰਦਾ ਗਾ, ਜਿਨ੍ਹਾਂ ਦੀ ਪਲੱਸ 2 ਕੀਤੀ ਹੋਈ ਹੈਗੀ ਮੈਡੀਕਲ ਨਾਲ, ਉਹਨਾਂ ਵਾਸਤੇ ਕੋਰਸ ਵੀ ਕਰਾਏ ਜਾਂਦੇ ਆ। ਕਿਸੇ ਨੇ ਵੀ ਕੋਰਸ ਕਰਨ ਵਾਸਤੇ ਲੱਗਣਾ, ਬਹੁਤ ਵਧੀਆ ਯੂਨੀਵਰਸਿਟੀ ਬਣ ਗਈ ਆਪਣੇ ਨੇੜੇ ਰਾਮਪੁਰਾ ਫੂਲ।